ਕਿਉਂਕਿ ਸਾਡੀ ਸੋਚ ਇਹ ਆ ਕਿ ਸੇਵਾ ਕਰਨੀ, ਇਹ ਨਹੀਂ ਕਿ ਵੋਟਾਂ ਲਈਆਂ ਘਰ ਬਹਿ ਗਏ। ਵਾਰਡ ਵਿੱਚ ਲੋਕਾਂ ਨਾਲ ਮਿਲਾਂਗੇ, ਪਿਆਰ ਕਰਾਂਗੇ ਤੇ ਉਹ ਤਾਂ ਹੀ ਅੱਗੇ ਸਹਿਯੋਗ ਮਿਲਦਾ ਕਿ ਹਾਂ ਵੀ ਤੁਸੀਂ ਲੜੋ, ਆਪਾਂ ਤੁਹਾਡੇ ਨਾਲ। ਅੱਜ ਤੱਕ ਕਿਸੇ ਵੀ ਵਾਰਡ ਦੇ ਵਿੱਚ ਕਿਸੇ ਦੀ ਇੰਟਰਵਿਊ ਕਰਨ ਚੱਲ ਜਾਓ, ਅਗਲੇ ਨੇ ਕਹਿਣਾ ਮੈਂ ਜੀ ਇੱਥੇ ਕਰੋੜ ਰੁਪਇਆ ਲਾਇਆ, ਮੈਂ 2 ਕਰੋੜ ਰੁਪਇਆ ਲਾਇਆ। ਕਿਸੇ ਦੀ ਸੋਚ ਲੋਕਾਂ ਪ੍ਰਤੀ ਹੈ ਹੀ ਨਹੀਂ ਕਿਸੇ ਲੋਕਾਂ ਲਈ ਕੀ ਕਰਨਾ। ਆਪਾਂ ਤਾਂ ਕਹਿੰਦੇ ਲੋਕਾਂ ਦੇ ਪ੍ਰਤੀ ਲੋਕਾਂ ਦੇ ਕੰਮ ਕਰੋ ਕਿ ਲੋਕਾਂ ਨੂੰ ਕੀ ਸਹੂਲਤ ਮਿਲ ਰਹੀ ਆ। ਜੇ ਕਰੋੜ ਲਾਇਆ, ਉਹ ਸਰਕਾਰ ਨੇ ਦਿੱਤਾ, ਕਿਸੇ ਜੇਬ ਤੋਂ ਕਰੋੜ ਨਹੀਂ ਲਾਇਆ। ਕਿਉਂਕਿ ਦੇਖੋ, ਕਮੀਆਂ ਹਰ ਇੱਕ ਇਨਸਾਨ ਦੇ ਵਿੱਚ ਹੁੰਦੀਆਂ ਆ, ਪਰ ਆਪਾਂ ਕਿਸੇ ਦੀ ਕਮੀ ਨਹੀਂ ਲੱਭਣੀ, ਅਸੀਂ ਕੰਮ ਵਿੱਚ ਲੱਭਣੀ ਹੈ ਕਿ ਉਹਨੇ ਕੰਮ ਕੀਤਾ ਜਾਂ ਨਹੀਂ ਕੀਤਾ।
ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਹੈ ਚੋਣ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਚੁੱਕਾ ਆ। ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਵੱਲੋਂ ਜਿਹੜਾ ਪ੍ਰਚਾਰ ਆ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਆ। ਗੱਲ ਕਰੀਏ ਵਾਰਡ ਨੰਬਰ 4 ਦੀ ਤਾਂ ਭਾਜਪਾ ਵੱਲੋਂ ਭਾਜਪਾ ਦੇ ਸੀਨੀਅਰ ਆਗੂ ਪਰਵਿੰਦਰ ਸਿੰਘ ਪਿੰਦਾ ਜੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਸਵਾਗਤ ਹੈ ਪਿੰਦਾ ਜੀ ਤੁਹਾਡਾ ਚੈਨਲ ਵਿੱਚ।
ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਸਰੋਤਿਆਂ ਨੂੰ ਤੇ ਜਿਹੜੇ ਤੁਹਾਡੇ ਨਵਰੰਗ ਚੈਨਲ ਤੇ ਦੇਖ ਰਹੇ ਸਾਰੇ ਆ, ਤੁਹਾਡੀ ਪੂਰੀ ਟੀਮ ਨੂੰ ਤੁਹਾਡਾ welcome ਆ ਜੀ। ਮੇਰੇ ਤੁਸੀਂ ਵਾਰਡ ਦੇ ਵਿੱਚ ਆਏ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਪਿੰਦਾ ਜੀ, ਕਿਹੋ ਜਿਹਾ ਸਹਿਯੋਗ ਮਿਲ ਰਿਹਾ ਹੈ ਵਾਰਡ ਵਾਸੀਆਂ ਵੱਲੋਂ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ। ਸਾਰੇ ਮਤਲਬ ਕਿ ਪ੍ਰੋਪਰ ਆਪਾਂ ਨੂੰ ਇਹੀ ਆਸ਼ੀਰਵਾਦ ਦੇ ਰਿਹਾ ਕਿ ਫਟਾਫਟ 21 ਤਰੀਕ ਆਵੇ ਤੇ ਆਪਾਂ ਤੁਹਾਨੂੰ ਫੁੱਲ ਤੇ ਮੋਹਰ ਲਾ ਕੇ ਤੁਹਾਨੂੰ ਜਿਤਾਈਏ, ਕਿਉਂਕਿ ਕਾਫੀ ਟਾਈਮਾਂ ਦੇ ਵਿੱਚ ਇਲੈਕਸ਼ਨ ਹੋ ਚੁੱਕੇ ਆ, 9 ਸਾਲ ਹੋ ਗਏ, ਘੱਟੋ ਘੱਟ 10 ਸਾਲ, ਤੇ ਕੋਈ ਵੀ ਵਿਕਾਸ ਦਾ ਕੰਮ ਫਗਵਾੜੇ ਨਹੀਂ ਹੋਇਆ। ਕਿ ਜਿਹੜੇ ਮੰਨ ਲਓ ਆਪਣੇ ਆਪ ਨੂੰ ਪਹਿਲਾਂ ਕਹਿੰਦੇ ਸੀ ਐਮਸੀ ਰਹੇ ਆ ਜਾਂ ਕੁਛ ਵੀ ਆ, ਮੈਨੂੰ ਕੋਈ ਵੀ ਮੁਹੱਲੇ 'ਚ ਤੁਸੀਂ ਜਾ ਕੇ ਇੰਟਰਵਿਊ ਕਰੋ ਕਿਸੇ ਬੰਦੇ ਦੀ, ਮੈਂ ਨਹੀਂ ਕਹਿੰਦਾ ਕਿ ਮੈਂ ਆਪਣੇ ਮੂੰਹ, ਉਹ ਤੁਹਾਨੂੰ ਦੱਸ ਦੇਣ ਕਿੰਨੇ ਕੁ ਵਿਕਾਸ ਹੋਏ, ਕਿੰਨੇ ਕੁ ਨਹੀਂ ਵਿਕਾਸ ਹੋਏ।
ਜਿਹੜਾ ਇਲੈਕਸ਼ਨਾਂ ਦੇ ਵਿੱਚ ਜਿਹੜਾ ਇੰਨਾ ਸਮਾਂ ਗੈਪ ਪੈ ਗਿਆ ਆ, ਉਹਦੇ ਵਿੱਚ ਜਿਹੜੇ ਵਾਰਡ ਦੇ ਕੰਮ ਸੀਗੇ ਉਹ ਤੁਸੀਂ ਕਰਵਾਉਂਦੇ ਰਹੇ ਹੋ ਵਾਰਡ ਵਾਸੀਆਂ ਲਈ?
ਮੈਂ ਜੀ ਵਾਰਡ ਵਾਸੀਆਂ ਦੇ ਵਿੱਚ ਪ੍ਰੋਪਰ ਜਾ ਕੇ ਮਿਲਦਾ ਰਿਹਾ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ, ਉਹਨਾਂ ਦੇ ਜਾਣੀ ਕਿ ਰਾਸ਼ਨ ਕਾਰਡਾਂ ਤੱਕ, ਵਿਧਵਾ ਪੈਨਸ਼ਨਾਂ ਤੱਕ, ਜੋ ਵੀ ਸਰਕਾਰ ਦੀਆਂ ਸਕੀਮਾਂ ਉੱਪਰੋਂ ਆਉਂਦੀਆਂ ਸੀਗੀਆਂ, ਜੋ ਕਿ ਕਰੋਨਾ ਕਾਲ ਦੇ ਕੋਲੋਂ ਵੀ, ਜਦੋਂ ਕਰੋਨਾ ਕਾਲ ਦਾ ਸਮਾਂ ਸੀ, ਲੋਕ ਆਪਣੇ ਸਕੇ ਰਿਸ਼ਤੇਦਾਰਾਂ ਦੇ ਨਹੀਂ ਜਾਂਦੇ ਸੀ, ਮੈਂ ਕਰੋਨਾ ਕਾਲ ਦੇ ਵਿੱਚ ਆਪ ਜਾ ਕੇ ਲੋਕਾਂ ਦੇ ਵਿੱਚ ਜਾ ਕੇ ਪ੍ਰੋਪਰ ਉਹਨਾਂ ਦੀ ਹੈਲਪ ਕਰਦਾ ਸੀ, ਚਾਹੇ ਮੈਡੀਸਨ ਹੋਵੇ, ਚਾਹੇ ਕੋਈ ਦਾਣਿਆਂ ਦੀ ਹੋਵੇ, ਜਾਂ ਕੋਈ ਰਾਸ਼ਨ ਦੀ ਗੱਲ ਹੋਵੇ। ਇਹ ਜਾ ਕੇ ਤੁਸੀਂ ਕਿਸੇ ਵੀ ਗਲੀਆਂ ਦੇ ਵਿੱਚ ਪੁੱਛ ਸਕਦੇ, ਜਿਹੜੀਆਂ ਆਪਣੇ ਇੱਥੇ ਸਧਾਰਨ ਗਲੀਆਂ ਹੈਗੀਆਂ, ਕਿਉਂਕਿ ਸਾਡੀ ਸੋਚ ਇਹ ਆ ਕਿ ਸੇਵਾ ਕਰਨੀ, ਇਹ ਨਹੀਂ ਕਿ ਵੋਟਾਂ ਲਈਆਂ ਘਰ ਬਹਿ ਗਏ। ਵਾਰਡ ਵਿੱਚ ਲੋਕਾਂ ਨਾਲ ਮਿਲਾਂਗੇ, ਪਿਆਰ ਕਰਾਂਗੇ ਤੇ ਉਹ ਤਾਂ ਹੀ ਅੱਗੇ ਸਹਿਯੋਗ ਮਿਲਦਾ ਕਿ ਹਾਂ ਵੀ ਤੁਸੀਂ ਲੜੋ, ਆਪਾਂ ਤੁਹਾਡੇ ਨਾਲ ਵਾਂ।
ਵਾਰਡ ਲਈ ਕੀ ਕੀ ਕੰਮ ਸੋਚੇ ਹੋਏ ਆਉਣ ਵਾਲੇ ਸਮੇਂ 'ਚ ਜਿਹੜੇ ਤੁਸੀਂ ਕਰਵਾਉਣਾ ਚਾਹੁੰਦੇ ਹੋ?
ਦੇਖੋ, ਵਾਰਡ ਵਿੱਚ ਮੈਂ ਬਹੁਤ ਕੁਝ ਸੋਚਿਆ ਆ। ਇਹ ਇਹਨਾਂ ਦੀ ਸੋਚ ਰਹਿ ਗਈ ਸਿਰਫ ਗਲੀਆਂ ਨਾਲੀਆਂ ਤੱਕ ਕਿ ਆਪਾਂ ਗਲੀਆਂ ਨਾਲੀਆਂ ਬਣਾਤੀਆਂ, ਪਤਾ ਨਹੀਂ ਅਸੀਂ ਕੀ ਕੁਛ ਕਰ ਲਿਆ। ਸਾਡੀ ਸੋਚ ਵਾ ਕਿ ਜਿੱਥੇ ਤੱਕ ਬੰਦੇ ਨੂੰ ਸਰਕਾਰ ਦੀ ਸਕੀਮ ਪਹੁੰਚੇ, ਆਪਾਂ ਨੂੰ ਸਕੀਮ ਦਈਏ। ਆਯੁਸ਼ਮਾਨ ਕਾਰਡ ਹੋਇਆ, ਉਹ ਵੀ ਸਿਰਫ ਮੋਦੀ ਜੀ ਦੀ ਉੱਪਰੋਂ ਆਈ ਆ।
ਜਿੰਨੇ ਵੀ ਮਤਲਬ 60-70 ਸਾਲ ਤੋਂ ਬਾਅਦ ਜਿਹੜੀ ਆਪਾਂ ਮਤਲਬ ਕਹਿੰਦੇ ਕਿ ਕਾਰਡ ਬਣਨੇ ਆ, ਉਹ ਅਸੀਂ ਬਣਾਉਣੇ ਆ। ਵਿਧਵਾ ਜੋ ਮਤਲਬ ਕਿਸੇ ਦੀ ਪੈਨਸ਼ਨ ਹੋਈ, ਜੋ ਸ਼ਗਨ ਸਕੀਮ ਹੋਈ, ਸਾਰੀਆਂ ਪਹਿਲਾਂ ਸਰਕਾਰ ਦੀਆਂ ਸਕੀਮਾਂ ਸੀ ਉਹਨਾਂ ਦੇ ਲਾਗੂ ਕਰਨੀਆਂ, ਆਮ ਘਰਾਂ ਦੇ ਵਿੱਚ ਪਹੁੰਚਾਉਣੀਆਂ। ਉਸ ਤੋਂ ਇਲਾਵਾ ਕਿ ਮੇਰੀ ਸੋਚ ਵਾ ਕਿ ਇੱਥੇ ਕਿਸੇ ਨੂੰ ਕੋਈ ਬਿਮਾਰ ਹੁੰਦਾ, ਕਿਤੇ ਐਂਬੂਲੈਂਸ ਹੈ ਨਹੀਂ, ਇੱਕ ਸਪੈਸ਼ਲ ਐਂਬੂਲੈਂਸ ਖੜ੍ਹੀ ਕੀਤੀ ਜਾਵੇ ਕਿ ਰਾਤ ਬਰਾਤ ਕਿਸੇ ਨੂੰ ਲੋੜ ਆ, ਉਹ ਉੱਥੇ ਪਹੁੰਚਾਈ ਜਾਵੇ। ਅੱਜ ਤੱਕ ਕਿਸੇ ਵੀ ਵਾਰਡ ਦੇ ਵਿੱਚ ਕਿਸੇ ਦੀ ਇੰਟਰਵਿਊ ਕਰਨ ਚੱਲ ਜਾਓ, ਅਗਲੇ ਨੇ ਕਹਿਣਾ ਮੈਂ ਜੀ ਇੱਥੇ ਕਰੋੜ ਰੁਪਇਆ ਲਾਇਆ, ਮੈਂ 2 ਕਰੋੜ ਰੁਪਇਆ ਲਾਇਆ। ਕਿਸੇ ਦੀ ਸੋਚ ਲੋਕਾਂ ਪ੍ਰਤੀ ਹੈ ਹੀ ਨਹੀਂ ਕਿਸੇ ਲੋਕਾਂ ਲਈ ਕੀ ਕਰਨਾ। ਆਪਾਂ ਤਾਂ ਕਹਿੰਦੇ ਲੋਕਾਂ ਦੇ ਪ੍ਰਤੀ ਲੋਕਾਂ ਦੇ ਕੰਮ ਕਰੋ ਕਿ ਲੋਕਾਂ ਨੂੰ ਕੀ ਸਹੂਲਤ ਮਿਲ ਰਹੀ ਆ। ਜੇ ਕਰੋੜ ਲਾਇਆ, ਉਹ ਸਰਕਾਰ ਨੇ ਦਿੱਤਾ, ਕਿਸੇ ਜੇਬ ਤੋਂ ਕਰੋੜ ਨਹੀਂ ਲਾਇਆ। ਜੇ ਮੈਂ ਜੇਬ ਦੇ ਵਿੱਚੋਂ ਕੋਈ ਲਾਇਆ ਤਾਂ ਮੈਂ ਆਪਣੀ ਜੇਬ ਦੇ ਵਿੱਚੋਂ ਲਾਊਂਗਾ ਕਿ ਹਾਂ ਵੀ ਮੇਰੀ ਤਨਖਾਹ ਮਿਲੀ ਆ, ਉਹ ਤਨਖਾਹ ਵੀ ਕਿਸੇ ਗਰੀਬ ਪਰਿਵਾਰ ਦੇ ਰਾਸ਼ਨ ਲਾਵਾਂਗੇ। ਸਾਡੀ ਸੋਚ ਇਹ ਹੈ ਕਿ ਹਰ ਇੱਕ ਚੀਜ਼ ਨੂੰ ਆਪਾਂ ਸੁੱਖ ਨਾਲ ਦਈਏ ਜਾ ਕੇ।
VOTING 'ਚ ਮਹਿਜ਼ 2 ਦਿਨ ਰਹਿ ਗਏ ਹਨ ਤੇ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੋਈ ਖਾਸ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤਾਂ ਜੀ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਬਾਰ-ਬਾਰ, ਤੁਸੀਂ ਬਾਕੀਆਂ ਨੂੰ ਅਜਮਾਇਆ ਕਈ ਵਾਰ, ਮੈਨੂੰ ਅਜਮਾਓ ਸਿਰਫ ਇੱਕ ਵਾਰ। ਮੇਰਾ ਨਾਅਰਾ ਵੀ ਇਹੀ ਆ ਅਤੇ ਮੈਂ ਲੈ ਕੇ ਵੀ ਸਲੋਗਨ ਇਹੀ ਚੱਲਿਆ ਕਿ ਆਪਾਂ ਵਿਕਾਸ ਕਰਨਾ। ਤੁਸੀਂ ਮੈਨੂੰ ਆਪਣੀ ਵੋਟ ਦੀ ਕੀਮਤ ਬਸ ਪਹਿਚਾਨੋ। ਇਹ ਨਹੀਂ ਹੈਗਾ ਕਿ ਆਪਾਂ ਸਭ ਨੂੰ ਮਿਲਦੇ ਹਾਂ ਕਿ ਵੋਟ ਤੇਰੀ ਆ। ਇਹ ਦੇਖੋ ਪਹਿਲਾਂ ਕਿਸੇ ਨੇ ਕੀ ਕੰਮ ਕੀਤਾ ਅਤੇ ਮੈਂ ਤੁਹਾਡੇ ਲੋਕਾਂ ਵਿੱਚ ਆ ਕੇ ਕੀ ਕੰਮ ਕਰਨੇ ਆ। ਕਿ ਸਾਡਾ ਮੇਨ ਮਕਸਦ ਇਹ ਹੈ ਸੇਵਾ, ਬਸ ਸੇਵਾ ਅਤੇ ਸੇਵਾ।
ਕੋਈ ਸ਼ਹਿਰ ਵਾਸੀਆਂ ਨੂੰ ਨਗਰ ਨਿਗਮ ਭਾਜਪਾ ਦੀ ਬਣਾਉਣ ਲਈ ਕੋਈ ਖਾਸ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸਿਰਫ ਆਪਣੀ ਵੋਟ ਦੀ ਕੀਮਤ ਨੂੰ ਸਮਝੋ, ਚੰਗਾ ਕੈਂਡੀਡੇਟ ਚੁਣੋ ਕਿ ਜਿਹੜਾ ਸਾਡੇ ਵਿੱਚ ਰਵੇ ਅਤੇ ਸਾਡੀਆਂ ਇਹ ਪਤਾ ਕਿ ਦੁੱਖ ਸੁੱਖ ਨੂੰ ਸਾਡੇ ਕੋਲ ਵਾ, ਸਾਡੇ ਨੇੜੇ ਆ। ਦੇਖੋ ਕਈ ਪੈਰਾਸ਼ੂਟ ਰਾਹੀਂ ਆ ਜਾਂਦੇ ਆ, ਕਈ ਕਿੱਦਾਂ ਉੱਦਾਂ ਆਉਂਦੇ ਆ। ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਨਾ ਮੇਰੀ ਉਹ ਰਾਜਨੀਤੀ ਆ ਕਿ ਮੈਂ ਕਿਸੇ ਦੇ ਖਿਲਾਫ ਕੋਈ ਬੋਲਾਂ, ਕਿਉਂਕਿ ਦੇਖੋ ਕਮੀਆਂ ਹਰ ਇੱਕ ਇਨਸਾਨ ਦੇ ਵਿੱਚ ਹੁੰਦੀਆਂ ਆ, ਪਰ ਆਪਾਂ ਕਿਸੇ ਦੀ ਕਮੀ ਨਹੀਂ ਲੱਭਣੀ। ਅਸੀਂ ਕੰਮ ਵਿੱਚ ਲੱਭਣੀ ਹੈ ਕਿ ਉਹਨੇ ਕੰਮ ਕੀਤਾ ਜਾਂ ਨਹੀਂ ਕੀਤਾ, ਅਤੇ ਮੈਂ ਆਪਣੇ ਕੰਮ ਕਰਕੇ ਦਿਖਾਣੇ, ਮੈਂ ਕੰਮ ਕਰ ਸਕਦਾ ਜਾਂ ਨਹੀਂ ਕਰ ਸਕਦਾ। ਆਪਾਂ ਕੰਪੈਰੀਜ਼ਨ ਇਹਦਾ ਕਰਨਾ। ਔਰ ਅਪੀਲ ਵੀ ਇਹੀ ਕਰਦਾ ਹਰ ਇੱਕ ਵਾਰਡ ਵਾਸੀਆਂ ਨੂੰ, ਇਹ ਨਹੀਂ ਕਿ ਆਪਣੇ ਵਾਰਡ 'ਚ, ਕਿ ਆਪਣੀ ਵੋਟ ਦੀ ਕੀਮਤ ਨੂੰ ਪਹਿਚਾਨੋ। ਸਾਡੀ ਵੋਟ ਦੀ ਵਿੱਚ ਬਹੁਤ ਤਾਕਤ ਵਾ, ਅਸੀਂ ਸਭ ਕੁਝ ਕਰ ਸਕਦੇ ਹਾਂ।
ਪਾਰਟੀ ਵੱਲੋਂ, ਵਾਰਡ ਵਾਸੀਆਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ?
ਹਾਂਜੀ ਜੀ, ਪੂਰਾ। ਉਹ ਪ੍ਰੋਪਰ ਇਹੀ ਸੋਚਦੇ ਆ ਕਿ ਕਦੋਂ ਵੋਟਾਂ ਹੋਣ ਅਤੇ ਫਟਾਫਟ ਆਪਾਂ ਤੇਰੇ ਨਾਲ ਸਾਥ ਦਈਏ ਕਿ ਜੋ ਸਾਡੇ ਅਧੂਰੇ ਕੰਮ ਰੁਕੇ ਆ ਅਤੇ ਸਾਡੇ ਤੋਂ ਕੰਮ ਕਰਾਵੇਂ।
ਪਿੰਦਾ ਜੀ, ਜਿਹੜੇ ਵਾਰਡ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਬਾਕੀ ਉਮੀਦਵਾਰ ਦਾਅਵੇ ਕਰਦੇ ਆ, ਕੀ ਗੱਲ ਤੁਹਾਨੂੰ ਲੱਗ ਰਿਹਾ ਕਿ ਉਹ ਵਾਰਡ ਦੇ ਵਿੱਚ ਵਿਕਾਸ ਦੇ ਕੰਮ ਹੋਏ ਆ?
ਦੇਖੋ ਜੀ, ਵਿਕਾਸ ਸਾਰੇ ਰੌਲਾ ਪਾਈ ਜਾਂਦੇ ਆ ਕਿ ਅਸੀਂ ਆਹ ਕੀਤਾ। ਜੋ ਸੋਮ ਪ੍ਰਕਾਸ਼ ਜੀ ਨੇ ਵਿਕਾਸ ਕੀਤਾ, ਕੋਈ ਵੀ ਨਹੀਂ ਕਰ ਸਕਦਾ। ਜੋ ਫੰਡ ਲੈ ਕੇ ਆਇਆ, ਕੋਈ ਵੀ ਨਹੀਂ ਲਿਆ। ਮੁੜ ਕੇ ਉਸ ਤੋਂ ਬਾਅਦ ਜੀ 5 ਕਰੋੜ, 7 ਕਰੋੜ। ਸਭ ਨਾਲੋਂ ਵੱਡੀ ਗੱਲ ਇਹ ਹੈ ਜੀ, ਮੈਂ ਇੱਕ ਲੋਕਾਂ ਦੀ ਇਸ ਟਾਈਮ ਲਾਈਟਾਂ ਦਾ ਜਾ ਕੇ ਪੁੱਛੋ ਘਰ ਘਰ ਲਾਈਟਾਂ ਦਾ ਕਿੰਨਾ ਬੁਰਾ ਹਾਲ ਆ, ਕਿ ਕੋਲੋਂ ਬੰਦੇ ਨੂੰ ਕਹਿਣਾ ਪੈਂਦਾ ਕਿ ਭਾਈ ਮੇਰੇ ਕੋਲ ਪੈਸੇ ਲੈ ਜਾ ਅਤੇ ਮੇਰੀ ਲਾਈਟ ਮਤਲਬ ਕਰ ਦੇ। ਕਿ ਕਾਰਪੋਰੇਸ਼ਨ ਦਾ ਮਤਲਬ ਹੁੰਦਾ ਕਿ ਬਣੀ ਹੈ ਕਿ ਇੱਥੇ ਲਾਈਟ ਆਪਾਂ ਸਹੀ ਕਰੀਏ। ਸਭ ਨਾਲੋਂ ਵੱਡੀ ਉਦਾਹਰਨ ਆ ਕਿ ਸਾਡੇ ਇੱਥੇ ਦੇਖੋ ਬਾਹਰ ਮੈਂ ਲਾਈਟ ਲਵਾਈ ਸੀ ਆਪਣੇ ਆਪ ਇੱਥੇ ਸੋਮ ਪ੍ਰਕਾਸ਼ ਜੀ ਨੂੰ ਕਹਿ ਕੇ। ਅੱਜ ਹਫ਼ਤਾ ਹੋ ਗਿਆ ਉਹਨਾਂ ਨੂੰ ਗੇੜੇ ਮਾਰਦੇ ਨੂੰ ਕਿ ਭਾਈ ਇਹ ਲਾਈਟ ਸਹੀ ਕਰ ਦਿਓ, ਕਿ ਲਾਈਟ ਸਹੀ ਕਰ ਦਿਓ। ਇਲੈਕਸ਼ਨ ਦੇ ਟਾਈਮ ਤਾਂ ਚਲੋ ਸਾਰੇ ਬੰਦੇ ਕਹਿੰਦੇ ਆ, ਪਰ ਤਾਂ ਵੀ ਨਹੀਂ ਉਹ ਕਰਨ ਆ ਰਹੇ ਕਿ ਜਿਹੜੇ ਵਿਕਾਸ ਦੇ ਅਸੀਂ ਦਾਅਵੇ ਕੀਤੇ, ਅਸੀਂ ਆਹ ਕੀਤਾ, ਲਾਈਟਾਂ ਲਵਾਈਆਂ, ਅਸੀਂ ਉਹ ਕੀਤਾ। ਮੈਂ ਕਹਿੰਦਾ ਚਲੋ ਕੋਈ ਬੰਦਾ ਕਹਿੰਦਾ ਪਿੱਛੇ ਫੰਡ ਆਉਂਦਾ, ਉਹਨੂੰ ਲਾਉਣਾ ਚਾਹੀਦਾ, ਪਰ ਮੇਨਟੇਨੈਂਸ ਤਾਂ ਆਪਾਂ ਕਰਨੀ ਹੈ।
ਹੁਣ ਸਾਡੇ ਸੋਮ ਪ੍ਰਕਾਸ਼ ਜੀ ਨੇ ਜਦੋਂ ਆਪਣੇ ਆਡੀਟੋਰੀਅਮ ਬਣਾਇਆ ਸੀਗਾ ਤੇ ਕਾਰ ਪਾਰਕਿੰਗ ਬਣਾਈ, ਉਹਨਾਂ ਦਾ ਦੇਖੋ ਜਾ ਕੇ ਉਹਨੂੰ ਸਹੀ ਤਾਂ ਰੱਖੋ। ਤਾਂ ਸਾਡਾ ਮਕਸਦ ਇਹ ਕਿ ਕੋਈ ਵੀ ਸਰਕਾਰ ਆਵੇ ਅੱਗਿਓਂ, ਉਹਨੂੰ ਆਪਾਂ ਇਹੀ ਚਾਹੁੰਦੇ ਕਿ ਆਪਾਂ ਸਹੀ ਕਰੀਏ। ਤਾਂ ਹੀ ਆਪਾਂ ਇਹ ਗੱਲ ਕਹਿ ਰਹੇ ਕਿ ਬਾਰ-ਬਾਰ ਸਾਡੀ ਜਿਹੜੀ ਭਾਜਪਾ ਦੀ ਸਰਕਾਰ ਸੀ, ਉਹਦੇ ਨਾਲ ਅਸੀਂ ਆਪਣਾ ਵਿਕਾਸ ਕਰਾਵਾਂਗੇ, ਜੋ ਕੰਮ ਰੁਕੇ ਆ ਉਹਨੂੰ ਦੁਬਾਰਾ ਅਸੀਂ ਸ਼ੁਰੂ ਕਰਾਵਾਂਗੇ ਤੇ ਆਪਾਂ ਮਹੱਲੇ ਦਾ ਨਾਲ ਲਾਈਟਾਂ ਦਾ ਜੋ ਵੀ ਹੱਲ ਹੋਇਆ ਉਹਨੂੰ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਸਭ ਨਾਲੋਂ ਵੱਡੀ ਸਾਡੀ ਦਿੱਕਤ ਵਾ ਮੇਨ ਲਾਈਟ ਦੀ, ਕਿਉਂਕਿ ਘਰ ਦੇ ਵਿੱਚ ਦੇਖੋ ਕੋਈ ਚੋਰੀ ਹੁੰਦੀ ਆ, ਅਗਲਾ ਹਨੇਰਾ ਹੁੰਦਾ ਵਾ, ਕੋਈ ਬੰਦਾ ਆ ਕੇ ਕਿਸੇ ਨੂੰ ਵੀ ਤੰਗ ਕਰਦਾ ਵਾ, ਜਾਂ ਲਾਈਟਾਂ ਹੀ ਨਹੀਂ ਕਿਸੇ ਪਾਸੇ ਜਗਦੀਆਂ ਤੇ ਅਸੀਂ ਕੀ ਕਿਸੇ ਨੂੰ ਕਵਾਂਗੇ? ਇਸ ਕਰਕੇ ਅਸੀਂ ਕਹਿੰਦੇ ਦਾਅਵੇ ਨਾ ਕਰੋ, ਸਿਰਫ ਕੰਮ ਕਰੋ। ਸਾਡੀ ਸੋਚ ਇਹ ਹੈ।